AnitaAnand, Punjabi Hindu, Canada ਦੇ ਵਿੱਚ ਇਹ ਜਿਹੜੀ ਹੈ ਮਿਸਟਰ ਕੌਨੀ ਨੇ ਉਹਨੂੰ ਜਿਹੜਾ ਉਹ ਫੋਰਨ ਮਿਨਿਸਟਰ ਬਣਾਇਆ। ਹੁਣ ਇਹਦੇ ਬਾਵਜੂਦ ਕਿ ਅਜੇ ਦੋ ਸਾਲ ਪਹਿਲਾਂ ਹੀ ਕੈਨੇਡੀਅਨ ਪਾਰਲੀਮੈਂਟ 'ਚ ਖਲੋ ਕੇ ਜਸਟਿਨ ਟਰੂਡੋ ਨੇ ਇੰਡੀਅਨ ਸਟੇਟ ਨੂੰ ਵਿਦਇਨ ਕੈਨੇਡਾ ਟਰਾਂਸਨੈਸ਼ਨਲ ਰਿਪਰੈਸ਼ਨ ਲਈ ਜ਼ਿੰਮੇਵਾਰ ਦੱਸਿਆ। ਉਹਨਾਂ ਦੇ ਹਾਈ ਕਮਿਸ਼ਨਰ ਸਮੇਤ, ਸੰਜੇ ਸੂਰੀ ਸਮੇਤ ਸਾਰੇ ਛੇ ਡਿਪਲੋਮੈਟ ਬਾਹਰ ਕੱਢੇ। ਜਸਟਿਸ ਹੋਕ ਕਮਿਸ਼ਨ ਨੇ ਇੰਡੀਆ ਦੀ ਪਾਰਟਿਸਿਪੇਸ਼ਨ, ਇਹਨਾਂ ਦੀਆਂ ਆਪਣੀਆਂ ਰਿਪੋਰਟਾਂ ਕਿ ਇਕੱਲਾ ਇਹੀ ਨਹੀਂ, ਐਮਬੈਸੀ ਜਿਹੜੇ ਹਾਈ ਕਮਿਸ਼ਨਰ ਕੌਂਸਲੇਟ ਨੇ ਉਹ ਐਕਸਟੋਰਸ਼ਨ ਔਰ ਦੂਸਰੀਆਂ ਗੈਂਗਾਂ ਨੂੰ ਵੀ ਇਨਫੋਰਮੇਸ਼ਨ ਪ੍ਰੋਵਾਈਡ ਕਰਦੇ ਨੇ। ਹੁਣ ਇਸ ਸਭ ਨੂੰ ਇਗਨੋਰ ਕਰਦੇ ਆ ਵੀ ਹੁਣ ਉਹ ਗਈ ਹੋਈ ਹੈ ਇੰਡੀਆ ਦੇ ਦੌਰੇ ਦੇ, ਪਹਿਲਾਂ ਤਾਂ ਇੱਥੇ ਮਿਲੀ ਐਸ ਜੈਸ਼ੰਕਰ ਨੂੰ, ਔਰ ਤੁਸੀਂ ਬਾਡੀ ਲੈਂਗੁਏਜ ਤੋਂ ਦੇਖ ਸਕਦੇ ਹੋ ਹੁਣ ਉਹ ਐਸ ਜੈਸ਼ੰਕਰ ਦੇ ਨਾਲ ਹੱਥ ਮਿਲਾ ਰਹੀ ਹੈ। ਸੁਹਾਸਿਨੀ ਹੈਦਰ ਨੇ ਸਟੋਰੀ ਕੀਤੀ ਔਰ ਬਿਲਕੁਲ ਜਿਵੇਂ ਰਿਲੈਕਸਡ ਔਰ ਜਿਵੇਂ ਕਿ ਜੀ ਮੈਂ ਆਪਣੇ ਘਰ ਆ ਗਈ ਹਾਂ ਤੇ ਗੱਲ ਮੁੱਕ ਗਈ, ਤੁਸੀਂ ਜੋ ਮਾਰਤੇ ਮਾਰਤੇ। ਔਰ ਇਹ ਦਾ ਹਿੰਦੂ ਦੀ ਸੁਹਾਸਿਨੀ ਹੈਦਰ ਜਿਹੜੀ ਖਬਰ ਲਾ ਰਹੀ ਹੈ, India invites Carney for A I summit, artificial intelligence summit, both sides agree to begin trade talks again, ਕਿ ਭਾਰਤ ਔਰ ਕੈਨੇਡਾ ਦੇ ਵਿਚਾਲੇ ਵਪਾਰਕ ਰਿਸ਼ਤੇ ਫਿਰ ਸ਼ੁਰੂ ਹੋ ਰਹੇ ਨੇ। Trade and investments, re-establishing Canada India ministerial energy dialogue, relaunching the joint science and technology cooperation committee are among some of the major agreements, the two sides said in a joint statement after a meeting between External Affairs Minister S Jaishankar and Canadian Foreign Minister Anita Anand. Sikh Federation Canada ਦੇ ਮਨਿੰਦਰ ਸਿੰਘ, ਜਿਹੜੇ ਖੁਦ ਨਿਸ਼ਾਨੇ ਤੇ ਸੀ ਹਰਦੀਪ ਸਿੰਘ ਨਿੱਜਰ ਤੋਂ ਬਾਅਦ, ਉਹਨਾਂ ਨੇ ਸਟੇਟਮੈਂਟ ਵੀ ਜਾਰੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਵੀ ਅਸੀਂ ਇਸ ਬਾਰੇ ਬੜਾ ਕੰਸਰਨਡ ਹੈ ਜਿਹੜਾ ਕਿ ਇਹਨੇ ਅਨੀਤਾ ਆਨੰਦ ਇੰਡੀਅਨ ਕਾਊਂਟਰ ਪਾਰਟ ਨੂੰ ਮਿਲੀ, ਨਰਿੰਦਰ ਮੋਦੀ ਨੂੰ ਵੀ ਮਿਲੀ, ਔਰ ਕੋਈ ਵੀ ਅਜੇ ਤੱਕ ਕਿਉਂਕਿ ਪਬਲਿਕ ਅਕਾਊਂਟੇਬਿਲਟੀ ਨਹੀਂ ਹੋਈ ਇੰਡੀਆ ਦੇ ਜਿਹੜੇ ਉਹਨਾਂ ਨੇ ਵਾਇਲੈਂਟ ਅਟੈਕ ਕੀਤੇ ਨੇ ਸਿੱਖ ਕਮਿਊਨਿਟੀ ਤੇ, ਨਾ ਹੀ ਕੋਈ ਉਹਨਾਂ ਨੇ ਪਬਲਿਕ ਕਮਿਟਮੈਂਟ ਦਿੱਤੀ ਕਿ ਬਈ ਅਸੀਂ ਟਰਾਂਸਨੈਸ਼ਨਲ ਰਿਪਰੈਸ਼ਨ ਫਿਊਚਰ 'ਚ ਨਹੀਂ ਕਰਾਂਗੇ। ਇਦਾਂ ਦੀਆਂ ਇੰਗੇਜਮੈਂਟ ਜਿਹੜੀਆਂ ਨਾਰਮਲਾਈਜ਼ ਕਰਨ ਦੀ ਲਾਈਨ ਹੈ, ਇਹ ਜਿਹੜੇ ਨੇ ਇਹ ਸਾਡੇ ਲਈ ਬੜੇ ਧੱਕੇ ਵਾਲੀ ਗੱਲ ਹੈ। ਅਸੀਂ ਇਸ ਨੂੰ ਉਹਨਾਂ ਨੇ ਫਿਰ ਕਿਹਾ ਕਿ ਜੀ ਕੈਨੇਡਾ ਦੀ ਗਵਰਨਮੈਂਟ ਨੇ ਖੁਦ ਹੀ ਗਵਰਨਮੈਂਟ ਆਫ ਇੰਡੀਆ ਨੂੰ ਐਕਿਊਜ਼ ਕੀਤਾ ਸੀ ਹਰਦੀਪ ਸਿੰਘ ਨਿੱਜਰ ਦੇ ਮਰਡਰ ਲਈ, ਔਰ ਇਸ ਦੇ ਉੱਤੇ ਕੈਨੇਡਾ ਦੇ ਡਿਪਟੀ ਫੋਰਨ ਮਿਨਿਸਟਰ ਨੇ ਪਾਰਲੀਮੈਂਟਰੀ ਕਮੇਟੀ ਦੇ ਸਾਹਮਣੇ ਕਨਫਰਮ ਕੀਤਾ ਸੀ ਕਿ ਇੰਡੀਆ ਦਾ ਹੋਮ ਮਿਨਿਸਟਰ ਅਮਿਤ ਸ਼ਾਹ ਇਸ ਸਾਰੇ ਦੇ ਬਿਹਾਈਂਡ ਹੈ।